ਬਾਕੀ ਆਹ ਦੇਖੋ ਕਿਵੇਂ ਵੱਜੀ
ਇਹ ਮੁਲਾਜ਼ਮ ਆਪ ਆ ਇਹ।
ਨਹੀਂ ਯਾਰ, ਗੱਡੀ ਵੱਜੀ ਆ।
ਬਹੁਤ ਬਹੁਤ ਵੱਜੀ ਗੱਡੀ, ਨੀਂਦ ਆ ਗਈ ਬਾਈ, ਸਿੱਧੀ ਗੱਲ ਗੱਡੀ ਵਾਲੇ ਨੂੰ।
ਨਹੀਂ, ਉਹਦਾ ਨਾਂ ਨਹੀਂ ਹੈਗਾ। ਤੁਸੀਂ ਕਿਹੜੇ ਬੰਦੇ ਦੀ ਕਾਤਲ ਬੰਦੇ ਨੂੰ ਰਾਤ ਜਾਏ ਜਿਹੜਾ ਪਰਚਾ ਤੁਸੀਂ ਆਪਣਾ
ਮੇਰਾ ਨਾਮ ਸੁਖਦੇਵ।
ਸੁਖਤੇਜ ਸਿੰਘ, ਇਹ ਬ੍ਰਦਰ ਸੀਗਾ ਤੁਹਾਡਾ?
ਇਹ ਮੇਰੇ ਤੋਂ ਛੋਟਾ ਬ੍ਰਦਰ ਸੀ।
ਕਿੰਨੀ ਉਮਰ ਸੀ?
ਇਹਦੀ 62 63 ਸਾਲ ਸੀ।
ਕਿੱਥੋਂ ਆ ਰਿਹਾ ਸੀ ਤੇ ਕਿੱਥੇ ਜਾ ਰਿਹਾ ਸੀ?
ਇਹ ਫਿਰੋਜ਼ਪੁਰ ਤੋਂ ਪਿੰਡ ਨੂੰ ਆ ਰਿਹਾ ਸੀ, ਸ਼੍ਰੀ ਵਾਲਾ ਨੂੰ।
ਆਪਣੇ ਪਿੰਡ ਨੂੰ ਆ ਰਿਹਾ ਸੀ?
ਹਾਂਜੀ।
ਤੇ ਐਕਸੀਡੈਂਟ ਕਿੱਥੇ ਹੋਇਆ?
ਇਹ ਲੱਖੋ ਕਿਆ ਕੋਲੇ ਹੈ।
ਕਿੰਨੇ ਮਾਰੀ, ਕੌਣ ਮਾਰਨ ਵਾਲਾ ਗੱਡੀ?
ਇਹ ਕੋਈ ਬਾਹਰੋਂ ਗੱਡੀ ਆ ਰਹੀ ਸੀ, ਜਾਣੀ ਕਿ ਉਹਦਾ ਪਤਾ ਲੱਗਿਆ ਹੈਗਾ ਵੀ ਨਾਂ ਉਹਦਾ ਹੈਗਾ ਸੀ ਅਮਰਿੰਦਰ ਸਿੰਘ ਸਨ of Jaspal Singh.
ਅੱਛਾ, ਜਿਹਨੇ ਮਾਰੀ ਗੱਡੀ?
ਜਿਹਨੇ ਗੱਡੀ ਮਾਰੀ।
ਇਕੱਲਾ ਹੀ ਸੀਗਾ ਵਿੱਚ ਸਵਾਰ?
ਉਹ ਡਰਾਈਵ ਚਲਾਉਂਦਾ ਨਹੀਂ, ਨਾਲ ਉਹਨਾਂ ਦੇ ਹੋਰ ਵੀ ਹੈਗਾ ਸੀ ਪਰਿਵਾਰ।
ਠੀਕ ਹੈ, ਵਿਆਹ ਵੂਹ ਤੋਂ ਆ ਰਹੇ ਸੀ?
ਹਾਂ, ਵਿਆਹ ਤੋਂ ਕਿਸੇ ਪਾਰਟੀ ਤੋਂ ਫੰਕਸ਼ਨ ਤੋਂ ਆ ਰਹੇ ਸੀ।
ਅੱਛਾ, ਗੱਡੀ ਮਾਰੀ ਉਹਨਾਂ ਨੇ?
ਗੱਡੀ ਮਾਰੀ ਉਹਨਾਂ ਨੇ ਤੇ ਇਹਨਾਂ ਦੀ ਮੌਕੇ ਤੇ ਮੌਤ ਹੋ ਗਈ ਮੇਰੇ ਬ੍ਰਦਰ ਦੀ।
ਲਾਪਰਵਾਹੀ ਨਾਲ ਚਲਾ ਰਿਹਾ ਸੀ ਗੱਡੀ?
ਲਾਪਰਵਾਹੀ ਨਾਲ, ਓਵਰ ਸਪੀਡ ਆ ਰਹੀ ਸੀ ਗੱਡੀ।
ਰਫਤਾਰ ਤੇਜ਼ ਸੀਗੀ?
ਤੇਜ਼ ਰਫ਼ਤਾਰ ਸੀ।
ਠੀਕ, ਮੌਕੇ ਤੇ ਮੌਤ ਹੋ ਗਈ ਉਹਨਾਂ ਦੀ।
ਮੌਕੇ ਤੇ ਮੌਤ ਹੋ ਗਈ।
ਹੁਣ ਤੁਹਾਡੀ ਕੀ ਮੰਗ ਹੈ?
ਸਾਡੀ ਮੰਗ ਹੈ ਵੀ ਬਾਈ ਨੇਮ ਉਹਦੇ ਤੇ ਪਰਚਾ ਕੱਟਿਆ ਜਾਵੇ, ਜਿਹੜੀ ਅਗਲੀ ਕਾਰਵਾਈ ਸਹੀ ਕੀਤੀ ਜਾਵੇ ਸਾਡੇ ਖਿਲਾਫ਼।
ਠੀਕ, ਇਨਸਾਫ ਮਿਲਣਾ ਚਾਹੀਦਾ।
ਇਨਸਾਫ ਮੰਗਦੇ ਹਾਂ।
ਮੇਰਾ ਨਾਮ ਗੁਰਪਾਲ ਸਿੰਘ।
ਗੁਰਪਾਲ ਸਿੰਘ, ਕਿੱਥੋਂ ਦਾ ਰਹਿਣ ਵਾਲਾ?
ਹਾਂ, ਮੈਂਬਰ ਪੰਚਾਇਤ ਸ਼੍ਰੀ ਵਾਲਾ ਬਰਾੜ।
ਹਾਂਜੀ, ਇਹ ਕੀ ਲੱਗਦਾ ਸੀ ਆਪਣੇ?
ਇਹ ਗੁਰਦੀਪ ਸਿੰਘ ਜਿਨ੍ਹਾਂ ਦੀ ਮੌਤ ਹੋਈ ਹੈ ਜੀ, ਇਹ ਮੇਰੇ ਚਾਚਾ ਜੀ ਲੱਗਦੇ ਆ।
ਹਾਂ ਹਾਂ, ਕਿੰਨੀ ਕੁ ਉਮਰ ਸੀਗੀ ਇਹਨਾਂ ਦੀ?
ਇਹਨਾਂ ਦੀ ਉਮਰ 62 63 ਸਾਲ ਸੀ ਜੀ।
ਕਿੱਥੋਂ ਆ ਰਹੇ ਸੀਗੇ?
ਇਹ ਫਿਰੋਜ਼ਪੁਰ ਤੋਂ ਵਾਪਸ ਪਿੰਡ ਜਾ ਰਹੇ ਸੀ।
ਹਾਂ, ਆਪਣੇ ਘਰ?
ਹਾਂ, ਆਪਣੇ ਘਰ ਜਾ ਰਹੇ ਸੀ ਵਾਪਸ।
ਇਕੱਲਾ ਹੀ ਜਾਣਾ ਸੀਗਾ?
ਇਕੱਲੇ ਜਾਣੇ ਸੀਗੇ ਤੇ ਮਗਰ ਇਹਨਾਂ ਦੇ ਬ੍ਰਦਰ ਤੇ ਇਹਨਾਂ ਦਾ ਭਤੀਜਾ ਆ ਰਹੇ ਸੀ।
ਮੋਟਰਸਾਈਕਲ 'ਤੇ ਸਵਾਰ ਸੀਗੇ?
ਹਾਂਜੀ, ਮੋਟਰਸਾਈਕਲ ਤੇ ਸਵਾਰ ਸੀ।
ਹਾਂ ਹਾਂ।
ਬੜੀ ਤੇਜ਼ ਰਫ਼ਤਾਰ ਗੱਡੀ ਆਈ ਜਿਨ੍ਹਾਂ ਨੇ ਉਹਨਾਂ ਨੂੰ ਐਕਸੀਡੈਂਟ ਕੀਤਾ, ਰੋਂਗ ਸਾਈਡ ਗੱਡੀ ਮਾਰੀ ਤੇ ਉਹਨਾਂ ਦੀ ਮੌਕੇ ਤੇ ਮੌਤ ਹੋ ਗਈ।
ਹੂੰ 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 ਠੀਕ, ਹੁਣ ਕੀ ਗੱਲ?
ਤੇ ਮੌਕੇ ਤੇ ਗੱਡੀ ਵੀ ਬਰਾਮਦ ਹੋ ਗਈ, ਜਿਹੜਾ ਡਰਾਈਵ ਕਰਨ ਵਾਲਾ ਬੰਦਾ ਉਹ ਵੀ ਮੌਕੇ ਤੇ ਪੁਲਿਸ ਨੇ ਫੜ ਲਿਆ ਤੇ ਪੁਲਿਸ ਨੇ ਲਾਸ਼ ਵੀ ਕਬਜ਼ੇ 'ਚ ਲੈ ਲਈ।
ਅੱਛਾ, ਹੁਣ ਕੀ ਮੰਗ?
ਤੇ ਪਰ ਪੁਲਿਸ ਜਿਹੜੀ ਹੈ ਉਹ ਅਨਨੋਨ ਬੰਦੇ ਤੇ ਪਰਚਾ ਕੱਟ ਰਹੀ ਹੈ ਤੇ ਸਾਡੀ ਮੰਗ ਹੈ ਵੀ ਬਾਈ ਨੇਮ ਪਰਚਾ ਕੱਟ ਕੇ ਉਹਨੂੰ ਅਰੈਸਟ ਕੀਤਾ ਜਾਵੇ ਤੇ ਅਗਲੀ ਕਾਰਵਾਈ ਕੀਤੀ ਜਾਵੇ।
ਠੀਕ।
ਮੇਰਾ ਨਾਮ ਸਰਜੀਤ ਸਿੰਘ ਧਵਨ, ਸਰਪੰਚ ਸ਼੍ਰੀ ਵਾਲਾ ਬਰਾੜ ਐਕਸ।
ਹਾਂਜੀ, ਕੀ ਗੱਲਬਾਤ ਹੋਈ ਜਿਹੜੀ ਆਪਣੇ ਐਕਸੀਡੈਂਟ ਹੋਇਆ, ਕਿੰਦਾ ਹੋਇਆ?
ਕੱਲ੍ਹ ਸ਼ਾਮ ਨੂੰ 4:30 ਵਜੇ ਲਗਭਗ ਐਕਸੀਡੈਂਟ ਹੋਇਆ ਹੈ ਅਲਫੂਕੇ ਨੀਅਰ ਅਬਾਊਟ ਇੱਥੇ ਜਿਹਾ।
ਹਾਂ,
ਹੂੰ ਹੂੰ ਕਿੰਨੀ ਕੁ ਉਮਰ ਸੀ
ਔਰ ਉਸ,
ਲੱਖੂ ਕੇ ਬੜਾ
ਜਿਹਦਾ ਐਕਸੀਡੈਂਟ ਹੋਇਆ?
ਹਾਂਜੀ,
ਕਿੰਨੀ ਕੁ ਉਮਰ ਸੀ ਜਿਹਦਾ ਐਕਸੀਡੈਂਟ ਹੋਇਆ?
62 ਸਾਲ।
62 63 ਸਾਲ ਸੀ।
62 63 ਸਾਲ
ਤੇ ਕਿੱਥੋਂ ਆ ਰਿਹਾ ਸੀ, ਕਿੱਧਰ ਜਾ ਰਿਹਾ ਸੀ?
ਇਹ ਫਿਰੋਜ਼ਪੁਰ ਤੋਂ ਆ ਰਿਹਾ ਸੀਗਾ ਜੀ।
ਵਾਪਸ ਪਿੰਡ ਜਾ ਰਹੇ ਸੀ।
ਘਰ ਨੂੰ ਜਾ ਰਿਹਾ ਸੀ?
ਹਾਂ, ਘਰ ਨੂੰ ਜਾ ਰਿਹਾ ਸੀਗਾ।
ਤੇ ਕੀ ਗੱਡੀ ਕੋਈ ਤੇਜ਼ ਰਫ਼ਤਾਰ ਸੀ?
ਹਾਂਜੀ,
ਗੱਡੀ ਜਿਹੜੀ ਵੱਜੀ ਤੇਜ਼ ਰਫ਼ਤਾਰ ਸੀ ਕੋਈ ਕਾਰਨ?
ਬਹੁਤ ਤੇਜ਼ ਰਫ਼ਤਾਰ ਸੀ।
ਬਹੁਤ ਤੇਜ਼ ਰਫ਼ਤਾਰ 'ਚ ਗੱਡੀ ਸੀਗੀ, ਉਹ ਵੱਜੀ ਹੈ, ਬੰਦੇ ਸਾਡੇ ਦੀ ਮੌਤ ਹੋ ਗਈ ਉੱਥੇ।
ਹੂੰ ਹੂੰ ਹਾਂਜੀ, ਬੰਦਾ ਵੀ ਫੜਾਇਆ?
ਔਰ ਹਾਂ, ਗੱਡੀ ਵੀ ਮੌਕੇ 'ਤੇ ਬੰਦਾ ਜਿਹੜਾ ਡਰਾਈਵਰ ਸੀਗਾ ਚਲਾਉਂਦਾ, ਉਹਨੂੰ ਵੀ ਫੜ ਲਿਆ ਪੁਲਿਸ ਨੇ।
ਹੂੰ ਹੂੰ
ਲਾਸ਼ ਵੀ ਕਬਜ਼ੇ 'ਚ ਲੈ ਲਈ।
ਤੇ ਲਾਸ਼ ਵੀ ਬਰਾਮਦ ਕਰ ਲਈ, ਸਾਰਾ ਗੱਡੀ ਵੀ ਬਰਾਮਦ ਕਰ ਲਈ, ਪੁਲਿਸ ਨੇ ਆਪਣੇ ਉਹ ਥਾਣੇ ਲੈ ਗਏ।
ਤੇ ਹਾਂਜੀ।
ਪਰ ਜਿਹੜਾ ਪਰਚਾ ਹੈਗਾ ਪੁਲਿਸ ਨੇ ਉਹ ਬਾਈ
ਹੂੰ ਹੂੰ
ਅਨਨੋਨ ਕੀਤਾ,
ਨੇਮ ਦੀ ਕੱਟਣ ਦੀ ਬਜਾਏ ਅਨਨੋਨ ਕੱਟਤਾ ਜੀ, ਔਰ ਬੰਦਾ ਜਿਹੜਾ ਫੜਿਆ ਸੀਗਾ ਉਹਨੂੰ ਮੌਕੇ 'ਤੇ ਛੱਡਤਾ ਡਰਾਈਵਰ ਨੂੰ।
ਹੂੰ ਹੂੰ। ਹੁਣ ਕੀ ਮੰਗ ਹੈ ਤੁਹਾਡੀ?
ਹੁਣ ਸਾਡੀ ਮੰਗ ਇਹ ਹੈ ਲੈ ਵੀ ਜਿਹੜਾ ਬੰਦਾ ਫੜਿਆ ਹੈ, ਜਿਹੜਾ ਬੰਦਾ ਮੌਕੇ 'ਤੇ ਗੱਡੀ ਚਲਾਉਂਦਾ ਸੀ, ਉਸ ਬੰਦੇ 'ਤੇ ਪਰਚਾ ਕੀਤਾ ਜਾਵੇ, ਨਾਲ ਦੀ
ਹੂੰ।
ਬਾਈ ਨੇਮ ਕੀਤਾ ਜਾਵੇ।
ਨਾਲ ਬਾਈ ਨੇਮ ਪਰਚਾ ਕੀਤਾ ਜਾਵੇ, ਨਾ ਕਿ ਅਨਨੋਨ 'ਤੇ।
ਠੀਕ। ਓਕੇ। ਆ ਸਰ, ਇੱਕ ਐਕਸੀਡੈਂਟ ਕਿੱਥੇ ਹੋਇਆ ਸੀਗਾ?
ਉਹਦਾ ਜਿਹੜਾ ਹੈਗਾ ਉਹ ਅਸੀਂ ਤਰਤੀਮਾਂ ਇਹ ਅਲਫੂਕੇ ਤੋਂ ਲੱਖੋਕੇ ਦੇ ਵਿਚਾਲੇ ਹੋਇਆ ਸੀ।
ਤੇ ਕਿਵੇਂ ਹੋਇਆ ਸੀਗਾ ਤੁਸੀਂ?
ਮੋਟਰਸਾਈਕਲ ਤੇ ਜਾਂਦੇ ਸੀ ਗੁਰਦੀਪ ਸਿੰਘ ਇੱਧਰੋਂ ਜੀ ਲੱਖੋਕਿਆਂ ਤੋਂ, ਤੇ ਉੱਧਰੋਂ ਜਲਾਲਾਬਾਦ ਤੋਂ ਗੱਡੀ ਇੱਕ ਆਉਂਦੀ ਸੀਗੀ, ਉਹ ਸ਼ਾਇਦ ਆਪਣੀ ਸਵਿਫਟ ਸੀਗੀ ਗੱਡੀ ਜੀ,
ਕਿਹੜੀ ਗੱਡੀ ਸੀਗੀ?
ਸਵਿਫਟ ਡਿਜ਼ਾਇਰ।
ਇਹ ਮੋਟਰਸਾਈਕਲ 'ਤੇ ਸੀਗੇ?
ਸਵਿਫਟ। ਇਹ ਮੋਟਰਸਾਈਕਲ ਤੇ ਸੀ।
ਤੇ ਕਿੰਨੀ ਕੁ ਉਮਰ ਸੀ ਇਹਨਾਂ ਦੀ ਜਿਹੜੀ ਡੈਥ ਹੋਈ?
ਜਿਹੜਾ ਦੀ ਡੈਥ ਹੋਈ ਹੈ 62 ਕੁ ਸਾਲ ਦੀ ਸੀਗੀ ਜੀ।
ਡੈਥ ਹੋ ਗਈ ਮੌਕੇ 'ਤੇ।
ਹਾਂਜੀ ਹਾਂਜੀ।
ਤੇ ਹੁਣ ਬਾਈ ਨੇਮ ਕੀਤਾ ਸਰ ਉਹਨਾਂ ਦੇ ਪਰਚਾ ਦਰਜ ਕੇ
ਹਾਂ ਹਾਂ, ਉਹਨਾਂ ਦਾ ਨਾਮ ਪਤਾ ਲੱਗ ਗਿਆ, ਉਹਨਾਂ ਨੂੰ ਨਾਮਜ਼ਦ ਕਰਨ ਲੱਗੇ। ਹਾਂ, ਨਾਮਜ਼ਦ ਕਰੋ।
ਨਾਮਜ਼ਦ ਕਰੋਗੇ ਹੁਣ? ਕੀ ਨਾਮ ਸੀ ਉਹਨਾਂ ਦਾ?
ਹਾਂ ਆ ਦੱਸੋ ਕੀ ਨਾਮ ਉਹਨਾਂ ਦਾ ਸੀ?
ਕੀ ਨਾਮ ਸੀਗਾ ਉਹਨਾਂ ਦਾ ਜਿਨ੍ਹਾਂ ਦਾ
ਪਤਾ ਹੀ ਹੈ ਜੀ।
ਤੁਹਾਡੇ ਰਾਹੀਂ ਪਤਾ ਲੱਗਿਆ ਸਾਨੂੰ ਤਾਂ ਜੀ।
ਪਰਚਾ ਦਰਜ ਕਰਨ ਲੱਗੇ ਨੇ?
ਹਾਂ, ਤਰਤੀਮਾ ਬਿਆਨ ਲਿਖਣ ਲੱਗੇ ਜੀ, ਜੋ ਵੀ ਨਾਂ ਹੈਗਾ ਅਸੀਂ ਨਾਮਜ਼ਦ ਕਰ ਦਿੰਦੇ ਹਾਂ।
ਨਾਮਜ਼ਦ ਕਰੋਗੇ?
ਹਾਂ, ਨਾਮਜ਼ਦ ਕਰ ਤਫਤੀਸ਼ ਅਮਲ ਚ ਲਿਆਵਾਂਗੇ।
ਠੀਕ। ਪੋਸਟਮਾਰਟਮ ਲਈ?
ਹਾਂ, ਪੋਸਟਮਾਰਟਮ ਲਈ ਅਸੀਂ ਆਏ ਹੋਏ ਹਾਂ, ਪੋਸਟਮਾਰਟਮ ਕਰਾ ਕੇ ਅੱਜ ਸੰਸਕਾਰ ਕਰਾਵਾਂਗੇ, ਉਹਨੂੰ ਨਾਮਜ਼ਦ ਕਰਾਂਗੇ।
ਹੂੰ ਹੂੰ। ਓਕੇ।